ਕੁੜੀ ਮੁੰਡਾ ਆਪਸ ਦੇ ਵਿੱਚ ਇੱਕ ਦੂਜੇ ਨੂੰ ਪਿਆਰ ਕਰਦੇ ਸੀ। 1.5 ਸਾਲ ਤੋਂ ਜਦੋਂ ਇਹ ਰਿਸ਼ਤਾ ਨਿਭ ਰਿਹਾ ਸੀ ਤਾਂ ਬਾਅਦ ਦੇ ਵਿੱਚ ਉਹਨਾਂ ਵਿਆਹ ਕਰਨ ਦੀ ਪੂਰੀ ਤਿਆਰੀ ਕੀਤੀ, ਪਰ ਵਿਆਹ ਵਾਲੇ ਦਿਨ ਜਦੋਂ ਬਰਾਤ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਐਨ ਮੌਕੇ ਤੇ ਪਤਾ ਲੱਗਦਾ ਹੈ ਕਿ ਲਾੜਾ ਘਰ ਤੋਂ ਫਰਾਰ ਹੋ ਗਿਆ। ਇਸ ਤੋਂ ਬਾਅਦ ਹੁਣ ਕੁੜੀ ਦਾ ਰੋ ਰੋ ਕੇ ਬੁਰਾ ਹਾਲ ਹੈ। ਬੀਤੇ ਦਿਨੀ ਹੀ ਮੁੰਡੇ ਦਾ ਪਰਿਵਾਰ ਕੁੜੀ ਵਾਲਿਆਂ ਦੇ ਘਰ ਸਾਰੇ ਸ਼ਗਨ ਕਰਕੇ ਗਿਆ ਤੇ ਅੱਜ ਵਿਆਹ ਵਾਲੇ ਦਿਨ ਉਹ ਪਹੁੰਚਿਆ ਹੀ ਨਹੀਂ। ਵਿਆਹ ਵਾਲੇ ਦਿਨ ਹੱਥਾਂ ਦੇ ਵਿੱਚ ਚੂੜਾ ਪਾ ਕੇ ਤਿਆਰ ਹੋਈ ਲਾੜੀ ਆਪਣੇ ਵਿਆਹ ਦਾ ਇੰਤਜ਼ਾਰ ਕਰ ਰਹੀ ਸੀ, ਪਰ ਐਨ ਮੌਕੇ ਤੇ ਉਸ ਨੂੰ ਪਤਾ ਲੱਗਿਆ ਕਿ ਘਰ ਤੋਂ ਲਾੜਾ ਫਰਾਰ ਹੋ ਗਿਆ। ਬਰਾਤ ਦਾ ਇੰਤਜ਼ਾਰ ਕਰਦਾ ਇਹ ਪਰਿਵਾਰ ਹੱਸਦਾ ਹੱਸਦਾ ਰੋਣ ਲੱਗ ਪਿਆ ਜਦੋਂ ਉਹਨਾਂ ਦੇ ਕੰਨੀ ਇਹ ਖਬਰ ਪਈ ਕਿ ਘਰ ਦੇ ਵਿੱਚੋਂ ਮੁੰਡਾ ਭੱਜ ਚੁੱਕਿਆ ਹੈ। ਹੁਣ ਪਤਾ ਲੱਗ ਰਿਹਾ ਹੈ ਕਿ ਕਿੰਜ ਉਸ ਦਾ ਸਾਰੇ ਦਾ ਸਾਰਾ ਸਹੁਰਾ ਪਰਿਵਾਰ ਫਰਾਰ ਹੈ। ਹੋਣ ਵਾਲਾ ਸਹੁਰਾ ਪਰਿਵਾਰ ਸੀ ਇਹ। ਦਰਅਸਲ ਬੀਤੇ ਦਿਨੀ ਪੂਰੇ ਸ਼ਗਨ ਨਿਭਾ ਕੇ ਗਿਆ ਇਹ ਪਰਿਵਾਰ ਤੇ ਅੱਜ ਵਿਆਹ ਵਾਲੇ ਦਿਨ ਮੁੰਡੇ ਸਮੇਤ ਪਰਿਵਾਰਕ ਮੈਂਬਰ ਫਰਾਰ ਹੋ ਗਏ। ਅੰਮ੍ਰਿਤਸਰ ਤੋਂ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਵਿਆਹ ਦੀਆਂ ਤਿਆਰੀਆਂ ਧਰੀਆਂ ਧਰਾਈਆਂ ਰਹਿ ਗਈਆਂ। ਲਾੜੀ ਨੂੰ ਲੈਣ ਲਾੜਾ ਨਹੀਂ ਪਹੁੰਚਿਆ। ਅੰਮ੍ਰਿਤਸਰ ਦੇ ਥਾਣਾ ਮਕਬੂਲਪੁਰਾ ਦਾ ਇਹ ਮਾਮਲਾ, ਜਿੱਥੇ ਪ੍ਰੇਮ ਸਬੰਧਾਂ ਤੋਂ ਬਾਅਦ ਕੁੜੀ ਮੁੰਡੇ ਦੇ ਵੱਲੋਂ ਵਿਆਹ ਕਰਵਾਉਣ ਦੇ ਲਈ ਪੂਰੀ ਵਿਉਂਤ ਬਣਾਈ ਗਈ। ਪਰਿਵਾਰ ਦੀ ਸਹਿਮਤੀ ਦੇ ਨਾਲ ਵਿਆਹ ਹੋ ਰਿਹਾ ਸੀ, ਪਰ ਇਸ ਦੀਆਂ ਤਿਆਰੀਆਂ ਦੇ ਵਿੱਚ ਹੀ ਆਖਿਰਕਾਰ ਇਹ ਕੀ ਹੋ ਗਿਆ ਕਿ ਮੁੰਡਾ ਘਰੋਂ ਹੀ ਭੱਜ ਗਿਆ। ਵਿਆਹ ਵਾਲੇ ਦਿਨ ਹੀ ਲਾੜਾ ਘਰ ਤੋਂ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਵਿਆਹ ਵਾਲੇ ਲੜਕੇ ਤੇ ਗੰਭੀਰ ਇਲਜ਼ਾਮ ਲਗਾਏ ਨੇ ਅਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਰਿਵਾਰ ਉਹਨਾਂ ਦੇ ਨਾਲ ਧੋਖਾ ਕਰ ਗਿਆ, ਜਦੋਂ ਕਿ ਉਹ ਸਾਰੇ ਰਸਮੋ ਰਿਵਾਜ ਨਿਭਾ ਕੇ ਵਿਆਹ ਦੀ ਤਿਆਰੀ ਦੇ ਲਈ ਬੈਠੇ ਸਨ। ਦੋਵੇਂ ਪਰਿਵਾਰਾਂ ਦੇ ਵੱਲੋਂ ਵਿਆਹ ਦੀਆਂ ਤਿਆਰੀਆਂ ਕੀਤੀਆਂ ਹੋਈਆਂ ਸਨ, ਪਰ ਵਿਆਹ ਤੋਂ ਪਹਿਲਾਂ ਲੜਕਾ ਕਿਤੇ ਚਲਾ ਗਿਆ, ਇਹ ਕਹਿਣਾ ਸੀ ਮੁੰਡੇ ਦੇ ਮਾਪਿਆਂ ਦਾ। ਇਸ ਤੋਂ ਬਾਅਦ ਰਿਸ਼ਤੇਦਾਰਾਂ ਦੇ ਵੱਲੋਂ ਲੜਕੇ ਦੇ ਖਿਲਾਫ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਕੇ ਅਪੀਲ ਕੀਤੀ ਜਾ ਰਹੀ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਸ ਦੀ ਗ੍ਰਿਫਤਾਰੀ ਹੋਵੇ। ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਇਸ ਸੰਬੰਧੀ ਸ਼ਿਕਾਇਤ ਮਿਲੀ ਹੈ, ਜਾਂਚ ਪੜਤਾਲ ਜਾਰੀ ਹੈ ਅਤੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿੱਤਾ ਗਿਆ ਕਿ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ।
ਮੇਰਾ ਨਾਮ ਕੋਮਲਪ੍ਰੀਤ ਕੌਰ।
ਕੀ ਗੱਲਬਾਤ ਹੈ ਜਿਹੜੀ ਤੁਹਾਨੂੰ ਅੱਜ ਤੁਸੀਂ ਆਏ ਹੋ ਥਾਣੇ?
ਮੇਰਾ ਕਿਸੇ ਮਤਲਬ ਵੀ ਮੇਰਾ ਬੋਆਏਫਰੈਂਡ ਸੀਗਾ, ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ 1.5 ਸਾਲ। ਉਸ ਤੋਂ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਅਤੇ ਉਹਨਾਂ ਨੇ ਨਾਂਹ ਕਰ ਦਿੱਤੀ ਸੀ ਵਿਆਹ ਲਈ ਅਤੇ ਫਿਰ ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ 'ਤੇ ਲਿਖਾਈ ਹੋਈ ਸੀ, 11ਵੇਂ ਮਹੀਨੇ ਵਿਆਹ ਹੋਊਗਾ। ਫਿਰ ਮੁੱਕਰਿਆ, ਫਿਰ ਅਸੀਂ ਦਰਖਾਸਤ ਦਿੱਤੀ ਅਤੇ ਹੁਣ ਫਿਰ ਸਾਰੇ ਮਤਲਬ ਵੀ ਪੰਚਾਇਤ 'ਚ ਹਾਂ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੇ ਚੂੜੀਆਂ ਪਵਾਈਆਂ ਅਤੇ ਫਿਰ ਵਿਆਹ ਕੱਲ੍ਹ ਸੀ ਮੇਰਾ ਅਤੇ ਕੱਲ੍ਹ ਉਹ ਭੱਜ ਗਿਆ।
ਕਿੱਥੋਂ ਦਾ ਸੀ ਮੁੰਡਾ?
ਹਾਂ, ਮੁੰਡਾ ਮਕਬੂਲਪੁਰੇ ਦਾ ਸੀ।
ਮਕਬੂਲਪੁਰੇ ਦਾ।
ਕਿੰਨੀ ਦੇਰ ਹੋ ਗਈ ਤੁਹਾਡੇ ਰਿਲੇਸ਼ਨ 'ਚ, ਕਿੰਨੀ ਦੇਰ ਤੁਹਾਡੇ ਨਾਲ ਰਿਲੇਸ਼ਨ?
ਸਾਡਾ ਰਿਲੇਸ਼ਨ 1.5 ਸਾਲ ਚੱਲਿਆ।
1.5 ਸਕਦੇ ਹਾਂ।
ਹਾਂਜੀ।
ਤੇ ਅੱਛਾ, ਕੱਲ ਵਿਆਹ ਸੀ, ਸਾਰੀਆਂ ਤਿਆਰੀਆਂ ਹੋਈਆਂ ਸੀ?
ਹਾਂਜੀ।
ਅੱਛਾ, ਤੇ ਉਹ ਭੱਜ ਗਿਆ?
ਹਾਂਜੀ।
ਤੇ ਉਹਨਾਂ ਦੇ ਮਾਂ ਪਿਓ ਵੱਲੋਂ ਕੀ ਕਿਹਾ ਗਿਆ?
ਉਹਨਾਂ ਦੇ ਮਾਪਿਆਂ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ, ਉਹ ਵੀ ਸਾਰੇ ਚਲੇ ਗਏ ਹੋਏ ਨੇ ਇਸ ਹਾਂਜੀ।
ਮੈਂ ਤੁਹਾਡੇ ਸਾਹਮਣੇ ਸਾਰਿਆਂ ਦੀ ਚਾਲ ਹੈਗੀ ਹੈ? ਹੁਣ ਤੁਸੀਂ ਥਾਣੇ ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨੂੰ ਜੇਲ੍ਹ ਹੋਵੇ।
ਮੁੰਡੇ ਦੀ ਉਮਰ ਕਿੰਨੀ ਸੀ?
22 ਸਾਲ।
ਠੀਕ ਹੈ।
ਕੋਮਲਪ੍ਰੀਤ ਕੌਰ ਹੈ।
ਬੱਚੇ, ਕਿੱਥੇ ਰਹਿੰਦੇ ਤੁਸੀਂ?
ਮਕਬੂਲਪੁਰ।
ਕਿੰਨੇ ਨੰਬਰ ਦੇ ਵਿੱਚ?
12 ਨੰਬਰ।
ਤੇ ਕੀ ਹੋਇਆ ਕੀ ਹੈ? ਇਹ ਚੂੜੀਆਂ ਹੱਥਾਂ 'ਚ ਪਈਆਂ ਹੋਈਆਂ, ਗੱਲ ਕੀ ਹੋਈ ਹੈ ਸਾਰੀ?
ਕੱਲ੍ਹ ਇਹੋ ਵੀ ਕਿ ਵਿਆਹ ਦਾ ਲਾਰਾ ਲਾਇਆ ਸੀਗਾ, ਕੱਲ੍ਹ ਮੇਰੀ ਮੈਰਿਜ ਸੀਗੀ ਤੇ ਕੱਲ੍ਹ ਤੋਂ ਘਰੇ ਨਹੀਂ ਹੈਗੇ।
ਕੌਣ, ਕੀ ਨਾਮ ਹੈ?
ਮਨਦੀਪ ਸਿੰਘ।
ਤੇ ਪਰਿਵਾਰ ਨਾਲ ਸੀਗਾ ਸਾਰਾ?
ਹਾਂਜੀ। ਪਰਿਵਾਰ ਸਾਰਾ ਮੈਨੂੰ ਆਇਆ ਸੀ, ਚੂੜੀਆਂ ਚੜਾ ਕੇ ਚਲੇ ਗਏ।
ਵਿਆਹ ਦੀਆਂ ਸਾਰੀਆਂ ਰਸਮਾਂ ਤਿਆਰ ਹੋ ਗਈਆਂ ਸੀ?
ਹਾਂਜੀ, ਸਾਰੀਆਂ ਰਸਮਾਂ ਹੋ ਚੁੱਕੀਆਂ ਸੀਗੀਆਂ। ਕੱਲ੍ਹ ਵੀ ਗੈਸਟ ਆਏ ਹੋਏ ਸੀ ਵਿਆਹ ਦੇ।
ਤੇ ਕੀ ਕੋਈ ਆਪਸ 'ਚ ਕੋਈ ਝਗੜਾ ਵਗੈਰਾ ਹੋਇਆ ਸੀ ਜਾਂ ਕੀ ਗੱਲ ਹੋਈ ਹੈ? ਕੋਈ ਤੁਹਾਨੂੰ ਪਤਾ ਕਿ ਕਿਉਂ ਇਹੋ ਜਿਹਾ ਜਿਹੜਾ ਉਹ ਗਿਆ ਹੈ? ਕੋਈ ਝਗੜਾ ਹੋਇਆ ਤੁਹਾਡੇ ਨਾਲ ਉਹਦਾ?
ਨਹੀਂ, ਸਾਡਾ ਕੋਈ ਝਗੜਾ ਨਹੀਂ ਹੋਇਆ, ਸਹਿਮਤੀ ਨਾਲ ਹੋਇਆ ਸੀ ਸਾਰਾ ਕੁਛ। ਉਹਨਾਂ ਦੀ ਪਤਾ ਨਹੀਂ ਇਸ ਵਕਤ ਉਹਨਾਂ ਨੇ ਕਿਉਂ ਇਹ ਕੁਛ ਕੀਤਾ।
ਅੱਛਾ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲੇ, ਉਹਨੂੰ ਜੇਲ੍ਹ ਹੋਵੇ।
ਠੀਕ।
ਤੇ ਪਰਚੇ ਦੀ ਮੰਗ?
ਹਾਂਜੀ।
ਜੀ, ਮੈਂ Kamaljit Kaur, district chairman women's wing, Valmiki ਸੰਸਥਾ ਵੱਲੋਂ। ਸਰ, ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋ ਰਿਹਾ ਹੈ, ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੋਣਾ ਨਹੀਂ ਚਾਹੀਦਾ। ਮੁੰਡੇ ਨੇ ਉਹਦੇ ਨਾਲ ਪੂਰੇ 1.5 ਸਾਲ ਰਿਲੇਸ਼ਨ ਰੱਖੇ। ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ, ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ, ਤਾਂ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਮੈਰਿਜ ਕਰਾਂਗਾ। ਉਸ ਤੋਂ ਬਾਅਦ ਫਿਰ ਮੁੱਕਰ ਗਿਆ। ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ। ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਕਰਾਂਗਾ, ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ। ਹੁਣ ਫਿਰ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ, ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ ਮੈਰਿਜ ਹੋਵੇਗੀ। ਤਾਂ ਚੂੜੀਆਂ ਵੀ ਬਕਾਇਦਾ ਪਾ ਕੇ ਗਏ ਇਹਨੂੰ ਆਪ। ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ।
ਇਸ ਤੋਂ ਪਹਿਲੇ ਤੇ ਪੁਲਿਸ ਨੇ ਇਸ ਬਾਰੇ ਕੰਪਲੇਂਟ ਕੀਤੀ ਸੀ ਤੁਸੀਂ?
ਹਾਂਜੀ, ਇਹਨਾਂ ਨੇ ਇੱਕ ਦੋ ਵਾਰੀ ਆਏ ਹੈ ਕਿ ਮਤਲਬ ਇੱਦਾਂ ਮੁੱਕਰਦੇ ਪਏ ਨੇ ਵਿਆਹ ਤੋਂ, ਤਾਂ ਬਟ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ।
ਤੇ ਸਾਰਾ ਪਰਿਵਾਰ ਹੀ ਫਰਾਰ ਹੈਗਾ?
ਹਾਂਜੀ, ਸਾਰਾ ਪਰਿਵਾਰ ਹੀ ਫਰਾਰ ਹੈਗਾ ਆ ਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ, ਗਵਾਚ ਗਿਆ।
ਨਹੀਂ, ਘਰ ਵਾਲੇ ਜਿਹੜੇ ਮੁੰਡੇ ਦੇ ਮਾਂ ਪਿਓ ਇੱਥੇ ਹੈਗੇ ਕਿ ਉਹ ਵੀ?
ਇੱਥੇ ਨਹੀਂ ਆ। ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤੇ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਫਰਾਰ, ਮਤਲਬ ਵੀ ਗਵਾਚ ਗਿਆ, ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ।
ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਪਤਾ ਸਾਰੇ ਪਰਿਵਾਰ ਨੂੰ ਕਿ ਕਿੱਥੇ ਗਿਆ?
ਸਰ, ਪਤਾ ਹੀ ਆ ਤਾਂ ਸਰ ਹੁਣ ਆਪ ਵੀ ਘਰ ਨਹੀਂ ਹੈਗੇ।
ਹੁਣ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੇ, ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ?
ਪੁਲਿਸ ਸਟੇਸ਼ਨ ਵੱਲੋਂ ਹਜੇ ਸਾਡੀ SHO ਸਾਹਿਬ ਨਾਲ ਹਜੇ ਮੀਟਿੰਗ ਨਹੀਂ ਹੋਈ। ਹਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਆ। ਜੋ ਉਹਨਾਂ ਨਾਲ ਬੈਠਦੇ ਆ, ਗੱਲ ਕਰਦੇ ਆ, ਕੀ ਕਹਿੰਦੇ ਨੇ, ਫਿਰ ਦੇਖਦੇ ਆ। ਜੇ ਸਾਡੀ ਸੁਣਵਾਈ ਨਹੀਂ ਹੋਗੀ ਤਾਂ ਆਪਾਂ ਬਣਦੀ ਕਾਰਵਾਈ ਅੱਗੇ ਕਰਵਾਵਾਂਗੇ ਜ਼ਰੂਰ।
ਕੁੜੀ ਕਿੰਨੇ ਸਾਲਾਂ ਦੀ ਹੈਗੀ ਹੈ ਜੀ?
ਕੁੜੀ ਜੀ 18 ਕੰਪਲੀਟ ਆ, 19 ਇਹਦੇ ਚੱਲ ਰਿਹਾ ਰਨਿੰਗ ਆ।
ਮੁੰਡਾ?
ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ, ਹਾਂਜੀ।
ਜੀ।
ਹਾਂਜੀ।
ਮੈਂ ਕਿਹਾ ਜੀ ਆਹ ਕੁੜੀ ਦਾ ਮੈਂ ਚਾਚਾ ਹੀ ਲਾ ਲਓ, ਠੀਕ ਜੇ। ਇਹ ਕੁੜੀ ਕਰਕੇ ਮੈਂ ਦਰਖਾਸਤ ਦਿੱਤੀ ਸੀ, ਠੀਕ ਹੈ। ਅੱਜ ਤੋਂ 6 ਮਹੀਨੇ ਪਹਿਲੇ ਕੁੜੀ ਨੇ ਕੁਛ ਖਾ ਲਿਆ ਸੀ, ਠੀਕ ਹੈ। ਉਦੋਂ ਵੀ ਇਹਦੇ ਮਾਂ ਪਿਓ ਕਹਿੰਦੇ ਸੀ ਵੀ ਅਸੀਂ ਵੀ ਤੇਰੇ ਨਾਲ ਵਿਆਹ ਕਰਾਂਗੇ। 6 ਮਹੀਨੇ ਟਪਾ ਕੇ ਫਿਰ 2 ਮਹੀਨੇ ਲੈ ਕੇ ਫਿਰ ਨਹੀਂ ਵਿਆਹ ਕੀਤਾ।
ਹੂੰ
28 ਤਰੀਕ ਦਾ ਸਾਡਾ ਵਾਅਦਾ ਕਰਕੇ ਮਹਿਲਾ ਮੰਡਲ ਅਸੀਂ ਉੱਥੇ ਲਿਖਾਇਆ ਵੀ ਆ 28 ਤਰੀਕ, 28 ਤਰੀਕ ਦਾ ਅਸੀਂ ਵਿਆਹ ਕਰਾਂਗੇ। 28 ਤਰੀਕ 'ਤੇ ਇਹਨਾਂ ਧੋਖਾ ਦੇ ਕੇ ਫਿਰ ਨਿਕਲ ਗਏ। ਮਾਂ ਪਿਓ ਨਾਲ ਆ ਸਹਿਮਤ ਹੈ ਚੀਜ਼ ਨਾਲ।
ਹੂੰ
ਜਿਹੜੇ ਇਹਨਾਂ ਦੇ ਪ੍ਰਧਾਨ ਆ, ਉਹ ਸਾਨੂੰ ਧੋਖੇ ਰੱਖ ਰਹੇ ਸੀ। ਧੋਖੇ ਰੱਖ ਕੇ ਨਾ ਗੁੰਮਰਾਹ ਕਰਕੇ ਉਹਨਾਂ ਨੇ ਇੱਦਾਂ ਕੀਤਾ ਸਾਡੇ ਨਾਲ।
ਜਦੋਂ ਪਹਿਲੇ ਸਹਿਮਤੀ ਹੋਈ ਸੀ ਤੇ ਜਿਹੜੇ ਉਸ ਟਾਈਮ ਤੇ ਜਿਹੜੇ ਉਹਨਾਂ ਵੱਲੋਂ ਬੰਦੇ ਤੁਰੇ ਸੀਗੇ, ਉਹ ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਮਸਲੇ ਨੂੰ ਲੈ ਕੇ?
ਹੋਈ ਸੀ, ਹੋਈ ਸੀ। ਹੁਣ ਉਹ ਕਹਿੰਦੇ, ਉਹ ਕਹਿ ਰਹੇ ਸੀ ਸਾਡੇ ਹੱਥੋਂ ਬਾਅਦ ਆ ਜੀ।
ਉਹ ਕੀ ਕਹਿ ਰਹੇ ਹੁਣ? ਅੱਛਾ ਜੀ, ਤੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਹੋ, ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਸੀ ਸਾਰੀਆਂ, ਤੇ ਕੀ ਹੋਇਆ ਕੀ ਇਹ ਮੁੰਡਾ ਰਾਤ ਭੱਜਿਆ ਕਿ ਕਿੱਦਾਂ, ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਭੱਜ ਚੁੱਕਿਆ?
ਹਾਂਜੀ ਹਾਂਜੀ, ਸਭ ਕੁਛ ਹੋ ਚੁੱਕਾ ਜੀ। ਇਹ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ। ਦੇਖੋ ਜੀ, ਸਾਨੂੰ ਤੇ ਇਹ ਕਹਿੰਦੇ ਜੀ ਅਸੀਂ ਤੁਸੀਂ ਤਿਆਰੀਆਂ ਕਰੋ, ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਆ।
ਹਾਂਜੀ।
ਠੀਕ ਆ, ਜਦੋਂ ਆਪਾਂ ਤਿਆਰੀਆਂ ਤੁਰੀਆਂ ਕੀਤੀਆਂ, ਕੋਈ ਬਰਾਤ ਨਹੀਂ, ਮੁੜ ਕੇ ਮੌਕੇ 'ਤੇ ਆਣ ਕੇ ਸਾਨੂੰ ਕਹਿ ਤਾ ਜੀ ਮੁੰਡਾ ਘਰੋਂ ਭੱਜ ਗਿਆ।
ਅੱਛਾ ਜੀ, ਹੁਣ
ਸਰ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਮੁੰਡਾ ਭੱਜ ਗਿਆ?
ਕਿੰਨੇ ਵਜੇ ਪਤਾ ਲੱਗਾ ਜੀ? 12 ਵਜੇ ਪਤਾ ਲੱਗਾ, ਜਦੋਂ ਆਪਾਂ ਤਿਆਰੀਆਂ ਕਰਦੇ ਪਏ, ਅਸੀਂ ਤਾਂ ਤਿਆਰੀਆਂ ਹੀ ਲੱਗੇ, ਸਾਨੂੰ ਪਤਾ ਨਹੀਂ। 12 ਵਜੇ ਆਣ ਕੇ ਕਹਿ ਦਿੱਤਾ, ਅਸੀਂ ਸਾਰਾ ਸਮਾਨ ਲੈਣ ਦਾ ਵਾ, ਪ੍ਰਾਹੁਣੇ ਆ ਗਏ ਸਾਡੇ ਘਰ ਬੈਠੇ ਦੇ ਆ, ਤੇ ਅਸੀਂ ਕੀ ਮੂੰਹ ਦਿਖਾਉਣਾ ਸੀ ਇਹਨਾਂ ਨੂੰ।
ਕਿੰਨੀ ਤਰੀਕ ਦਾ ਵਿਆਹ ਰੱਖਿਆ ਗਿਆ ਸੀਗਾ?
28 ਤਰੀਕ ਕੱਲ੍ਹ ਦਾ ਹੀ ਹੈ ਵਿਆਹ।
ਅੱਛਾ, ਕੱਲ੍ਹ ਦਾ ਵਿਆਹ ਸੀਗਾ।
ਹਾਂਜੀ।
ਤੇ ਹੁਣ ਥਾਣੇ ਆਏ ਹੋ, ਕੀ ਮੰਗ ਕਰਦੇ ਹੋ?
ਮੰਗ ਇਹੀ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਇਹਦੇ 'ਤੇ ਪਰਚਾ ਕਰੋ। ਪਰਿਵਾਰ ਸਾਰਾ ਅੰਦਰ ਤੋਂ ਮਾਂ ਪਿਓ ਨਾਲ ਹੈ ਨਾ ਸਹਿਮਤ।
ਅੱਛਾ, ਪੂਰਾ ਪਰਿਵਾਰ ਨਾਲ ਸੀਗਾ ਜਦੋਂ?
ਹਾਂਜੀ ਹਾਂਜੀ, ਕਿਉਂਕਿ ਮਾਂ ਪਿਓ ਨਾਲ ਜਾਏ, ਚੂੜੀ ਫੰਕਸ਼ਨ ਕਰਕੇ ਗਏ ਆ, ਤੇ ਮਾਂ ਪਿਓ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਦਾਂ ਭੱਜ ਗਿਆ ਘਰੋਂ।
ਠੀਕ ਹੈ। ਹਾਂਜੀ,
ਮਾਂ ਪਿਓ ਦੇ ਹੱਥ ਹੈ ਨਾਲ ਵਿੱਚ, ਜਿਹੜੇ ਪ੍ਰਧਾਨ ਉਹਨਾਂ ਦੇ ਵਿੱਚ ਹੱਥ ਹੈਗਾ ਜੀ, ਉਹ ਗੁੰਮਰਾਹ ਕਰ ਰਹੇ ਸਾਨੂੰ।
ਠੀਕ ਹੈ। ਕੀ ਮਸਲਾ ਕੀ ਹੈ ਸਰ ਇਹ ਵਾਲਾ?
ਇਹ ਇਹਨਾਂ ਦੱਸਣ ਮੁਤਾਬਕ, ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ, ਇਹਨਾਂ ਦੋਵਾਂ ਦਾ ਅਫੇਅਰ ਸੀ ਕਿਤੇ ਪਹਿਲਾਂ। ਬਾਅਦ 'ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਂਦੇ ਹਾਂ, ਅਤੇ ਮੈਰਿਜ ਦੌਰਾਨ ਹੁਣ ਮੁੰਡਾ ਵਿਆਹ ਭੱਜ ਚੁੱਕਾ ਘਰੋਂ, ਮੁੰਡਾ ਘਰੇ ਨਹੀਂ ਹੈਗਾ। ਅਤੇ ਇਹਨਾਂ ਦਾ ਅਸੀਂ ਦਰਖਾਸਤ ਇਹਨਾਂ ਨੂੰ ਕਹਿੰਦੇ ਦਿਓ ਇੱਕ, ਅਸੀਂ ਪੜਤਾਲ ਕਰਦੇ ਹਾਂ ਪ੍ਰੋਪਰ। ਅਤੇ ਲੜਕੀ ਤਾਂ ਇਹੋ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਅਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ, ਅਤੇ ਉਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਜੀ ਸਰ, ਇਹਦਾ ਕਿੱਥੋਂ ਦਾ ਰਹਿਣ ਵਾਲਾ ਜਿਹੜਾ?
ਲੜਕੇ ਦਾ ਨਾਮ ਮਨਦੀਪ ਸਿੰਘ ਆ, ਇੱਥੋਂ ਲੋਕਲ ਮਕਬੂਲਪੁਰ ਥਾਣੇ ਦੇ ਏਰੀਏ ਦਾ ਰਹਿਣ ਵਾਲਾ।
ਅੱਛਾ ਜੀ।
ਹਾਂਜੀ।
ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ, ਇਹ ਮੌਕੇ 'ਤੇ ਜਿਹੜਾ ਭੱਜਿਆ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਇਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਫਿਲਹਾਲ?
ਉਹਦੇ ਬਾਰੇ ਅਸੀਂ ਪੜਤਾਲ ਕਰਨਾ, ਸਾਰਾ ਪੜਤਾਲ ਕਰਾਂਗੇ, ਜੋ ਵੀ ਪੜਤਾਲ ਦੌਰਾਨ ਤੱਥ ਸਾਹਮਣੇ ਆਏ, ਲਿਆਵਾਂਗੇ ਤਫਤੀਸ਼ 'ਚ।
ਜੀ, ਠੀਕ ਹੈ ਸਰ।
ਸਰ, ਮੁੰਡਾ ਹੈ ਕਿੰਨੇ ਕੁ ਸਾਲਾਂ ਦਾ ਸੀ ਮੁੰਡਾ?
ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25-26 ਸਾਲ ਦਾ ਮੁੰਡਾ ਵਾ ਅਤੇ ਕੁੜੀ ਦੀ ਏਜ ਵੀ 18 ਤੋਂ ਅਬਵ ਆ, ਦੋਵੇਂ ਮੇਜਰ ਨੇ, ਅਤੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਅੱਛਾ ਜੀ। ਠੀਕ ਹੈ।